ਕਿ ਕੱਲ੍ਹ ਸ਼ਾਮ ਮੈਨੂੰ ਸਿੰਘ ਸਾਹਿਬ ਜੀ ਦਾ ਟੈਲੀਫੋਨ ਆਇਆ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇ ਦਮਦਮਾ ਸਾਹਿਬ, ਉਹਨਾਂ ਨੇ ਇੱਕ ਮੈਨੂੰ WhatsApp ਦੇ ਉੱਤੇ ਮੇਰੇ ਤੇ ਉਹ ਆਪਣਾ ਅਸਤੀਫਾ ਭੇਜਿਆ ਤੇ ਨਾਲ ਦੀ ਨਾਲ ਉਹਨੇ ਟੈਲੀਵਿਜ਼ਨ ਦੇ ਉੱਤੇ ਵੀ ਆਪਣਾ ਬਿਆਨ ਨਸ਼ਰ ਕੀਤਾ। ਮੈਂ ਜਦੋਂ ਮੈਨੂੰ ਟੈਲੀਫੋਨ ਆਇਆ ਉਦੋਂ ਹੀ ਮੈਂ ਕਿਹਾ ਸੀ, ਸਿੰਘ ਸਾਹਿਬ ਜੀ, ਕਿ ਤੁਸੀਂ ਵੱਡੇ ਅਹੁਦੇ ਤੇ ਬੈਠੇ ਆ, ਤੁਹਾਡਾ ਆਦਰ ਤੇ ਸਤਿਕਾਰ ਆ, ਆਪਾਂ ਅਸਤੀਫੇ ਵਾਲੇ ਪਾਸੇ ਨੂੰ ਨਾ ਪਈਏ, ਤੁਸੀਂ ਇਹ ਅਸਤੀਫਾ ਆਪਣਾ ਇਹ ਅਸਤੀਫਾ ਭੇਜੋ ਨਾ, ਵਾਪਸ ਲਓ। ਪਰ ਚਲੋ ਕੋਈ ਨਹੀਂ, ਸ਼ਾਮ ਨੂੰ ਰਾਤ ਨੂੰ ਮੇਰ ਫਿਰ ਉਹਨਾਂ ਨਾਲ ਗੱਲ ਹੋਈ, ਫਿਰ ਮੈਂ ਉਹਨਾਂ ਦੇ ਨਾਲ ਇਹੋ ਵਿਚਾਰ ਕੀਤੀ ਵੀ ਆਪਾਂ ਤੁਸੀਂ ਕਿਉਂਕਿ ਮੁਖੀ ਆ, ਸਿੰਘ ਸਾਹਿਬ ਆਨ ਆ, ਮੈਂ ਇਹ ਵੀ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਦ ਦੇ ਉਹਨਾਂ ਨੇ ਦਮਦਮਾ ਸਾਹਿਬ ਦੇ ਨਾਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਤੌਰ ਤੇ ਉਹ ਜ਼ਿੰਮੇਵਾਰੀ ਲਈ ਸੀ, ਉਹ ਜ਼ਿੰਮੇਵਾਰੀ ਉਹਨੇ ਬਾਖੂਬੀ ਨਿਭਾਈ ਆ। ਬੜੇ ਸਮੇਂ ਉੱਤੇ ਥੱਲੇ ਦੇ ਆਏ, ਪਰ ਉਹਨਾਂ ਦੀ ਮੈਂ ਇਸ ਪੱਖ ਤੋਂ ਵੀ ਪ੍ਰਸ਼ੰਸਾ ਕਰਦਾ ਕਿ ਉਹਨਾਂ ਨੇ ਉਹ ਸਾਰੇ ਜਿਉਂ-ਜਿਉਂ ਦੇ ਸਮੇਂ ਆਏ ਉਹਨਾਂ ਸਮਿਆਂ ਦੇ ਵਿੱਚੋਂ ਸਾਡੀ ਤਰਜਮਾਨੀ ਕੀਤੀ ਤੇ ਇਸ ਕਰਕੇ ਉਹ ਸਾਡੇ ਸਤਿਕਾਰਯੋਗ ਵੀ ਆ। ਤੇ ਜਿਹੜਾ ਅਸਤੀਫਾ ਉਹਨੇ ਦਿੱਤਾ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾ ਹੋਣ ਦਾ ਹੋਰਦਾਰ ਦੇ ਨਾਤੇ, ਉਹ ਮੈਂ ਅਸਤੀਫਾ ਜਿਹੜਾ ਉਹਨਾਂ ਦਾ ਉਹ ਰੱਦ ਕਰਦਾ, ਉਹ ਅਸਤੀਫਾ ਮੰਨਿਆ ਨਹੀਂ ਜਾਊਗਾ। ਉਹਨਾਂ ਨੂੰ ਮੈਂ ਟੈਲੀਫੋਨ ਤੋਂ ਆ ਥੋੜ੍ਹਾ ਸਮਾਂ ਪਹਿਲਾਂ ਕਨਵੇ ਵੀ ਕਰ ਦਿੱਤਾ ਸੀ ਕਿ ਤੁਸੀਂ ਬਿਹਤਰ ਤਾਂ ਸੀਗਾ ਵੀ ਅਸਤੀਫਾ ਵਾਪਸ ਲੈਂਦੇ, ਪਰ ਕਿਉਂਕਿ ਤੁਹਾਡੀਆਂ ਸੇਵਾਵਾਂ ਸਿੱਖ ਪੰਥ ਪ੍ਰਤੀ ਬਹੁਤ ਸ਼ਲਾਘਾਯੋਗ ਆ ਤੇ ਤੁਹਾਡੀਆਂ ਸੇਵਾਵਾਂ ਦੀ ਹਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਵਿੱਖ ਦੇ ਵਿੱਚ ਵੀ ਬਹੁਤ ਜ਼ਰੂਰਤ ਆ, ਕਿਉਂਕਿ ਪਿਛਲਾ ਸਾਰਾ ਸਮਾਂ ਉਹਨਾਂ ਦਾ ਤੇ ਆ ਜਿਹੜਾ ਮੂਹਰਲਾ ਸਮਾਂ ਉਹਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਸਾਡੇ ਨਾਲ ਸਲਾਹਾਂ ਵੀ ਕਰਦੇ ਆ ਤੇ ਸਾਡੀ ਯੋਗ ਅਗਵਾਈ ਵੀ ਕਰਦੇ ਆ। ਸੋ ਉਹ ਸਾਰਿਆਂ ਪੱਖਾਂ ਨੂੰ ਮੁੱਖ ਰੱਖਦੇ ਹੋਏ ਉਹ ਜਿਹੜਾ ਅਸਤੀਫਾ ਆ ਉਹ ਨਾ ਮਨਜ਼ੂਰ ਕੀਤਾ ਜਾਂਦਾ, ਰੱਦ ਕੀਤਾ ਜਾਂਦਾ। ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਜਿਵੇਂ ਅੱਗੇ ਤੁਸੀਂ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਤੇ ਬਤੌਰ ਪੰਜ ਸਿੰਘ ਸਾਹਿਬਾਨ ਅਗਵਾਈ ਕਰਦੇ ਆ, ਉਸੇ ਤਰ੍ਹਾਂ ਸਾਡੀ ਜਿਹੜੀ ਆ ਯੋਗ ਅਗਵਾਈ ਤੁਸੀਂ ਕਰਨੀ ਆ। ਹਾਂ, ਮੈਂ ਇਹ ਜ਼ਰੂਰ ਸਪਸ਼ਟ ਕਰਨਾ ਚਾਹੁੰਦਾ ਕਿ ਕਈ ਵਾਰੀ ਮਰਿਆਦਾ ਦਾ ਏਡਾ ਵੱਡਾ ਉਲੰਘਣ ਹੋ ਜਾਂਦਾ। ਅੱਜ ਤਾਂ ਸਾਡੇ ਵਿੱਚ ਰਹਿ ਹੀ ਗੱਲ ਇਹ ਗਈ ਆ ਕਿ ਜਿਹੜਾ ਵੀ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਉਂਦਾ, ਇੱਕ ਚਿੱਠੀ ਫੜਾ ਦਿੰਦਾ, ਬਾਹਰ ਵਿਖਿਆਨ ਵੀ ਆਪਣੇ ਢੰਗ ਨਾਲ ਕਰ ਜਾਂਦਾ ਵੀ ਜੀ ਇਹਨੂੰ ਆਹ ਸਜ਼ਾ ਦੇਣੀ ਚਾਹੀਦੀ ਆ। ਆਪ ਹੀ ਕੰਪਲੇਨੈਂਟ ਤੇ ਆਪ ਹੀ ਜੱਜ ਦਾ ਵੀ ਰੋਲ ਅਦਾ ਕਰਕੇ ਚੱਲ ਜਾਂਦੇ। ਤੁਸੀਂ ਮੀਡੀਆ ਵਿੱਚ ਬਿਹਤਰ ਜਾਣਦੇ ਆ। ਐਵੇਂ ਕਦੇ ਨਹੀਂ ਹੋਈ ਇਹ ਮਰਿਆਦਾ। ਪਿਛਲੇ ਸਮੇਂ ਦੌਰਾਨ ਸਿੰਘ ਸਾਹਿਬ ਨੇ ਜਦੋਂ ਇੱਕ ਹਦਾਇਤ ਵੀ ਕੀਤੀ ਸੀ ਭਈ ਜਦ ਤੱਕ ਸ਼੍ਰੋਮਣੀ ਗੁਰਦੁਆਰਾ, ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀਆਂ ਵੀ ਇੱਕ ਦੂਏ ਪ੍ਰਤੀ ਸ਼ਿਕਾਇਤਾਂ ਆ, ਉਹਦੇ ਪ੍ਰਤੀ ਕੁਝ ਨਾ ਬੋਲਿਆ ਜਾਵੇ। ਤੇ ਮੈਂ ਦੇਖਦਾ ਇੱਥੇ ਜਿੰਨੇ ਵੀ ਆਉਂਦੇ ਆ, ਉਹ ਕੰਪਲੇਂਟ ਪਾਉਣ ਆਉਂਦੇ ਆ, ਨਾਲ ਹੀ ਆਪਣਾ ਵਿਖਿਆਨ ਵੀ ਕਰ ਜਾਂਦੇ ਆ ਤੇ ਸਿਆਸੀ ਰੋਟੀਆਂ ਵੀ ਸੇਕ ਰਹੇ ਆ। ਹਮਦਰਦੀ ਨਹੀਂ ਮੈਂ ਕਹਿ ਸਕਦਾ, ਸਾਡੇ ਸਾਥੀ ਆ ਤੇ ਫੇਰ ਵੀ ਉਹਨੇ ਸਾਥੀ ਬਣਨਾ ਹੀ ਆ, ਮੈਨੂੰ ਪਤਾ ਆ। ਸਾਥੀ ਮੈਂ ਵੀ ਚਾਲੀ ਸਾਲ ਪੰਤਾਲੀ ਸਾਲ ਦਾ ਦੇਖਦਾ ਆ ਰਿਹਾ। ਤੇ ਫਿਰ ਆਪਾਂ ਸਾਰਥਕ ਰੋਲ ਅਦਾ ਕਰੀਏ। ਸਿੰਘ ਸਾਹਿਬ ਸਾਡੇ ਸਤਿਕਾਰ ਤੇ ਆ। ਉਹ ਰਾਤ ਵੀ ਮੈਂ ਉਹਨਾਂ ਨੂੰ ਜਿੱਲੇ ਟੈਲੀਫੋਨ ਆਇਆ ਉਸ ਵੇਲੇ ਵੀ ਕਨਵੇ ਕੀਤਾ ਸੀ ਕਿ ਕਿਸੇ ਹਾਲਤ ਵਿੱਚ ਵੀ ਇਹ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾਣਾ, ਚਾਹੇ ਉਹਨਾਂ ਕੋਲ ਰਿਕਾਰਡਿੰਗ ਵੀ ਸ਼ਾਇਦ ਹੋਵੇ। ਤੇ ਮੈਂ ਰਾਤ ਵੀ ਇਹ ਗੱਲ ਕੀਤੀ ਸੀ ਉਹਨਾਂ ਦੇ ਨਾਲ, ਤੇ ਹੁਣ ਵੀ ਮੈਂ ਸਵੇਰੇ ਜਿਹੜੀ ਆ ਉਹਨਾਂ ਦੇ ਨਾਲ ਗੱਲ ਕੀਤੀ ਆ। ਤੇ ਮੈਂ ਸਮਝਦਾ ਵੀ ਉਹਨਾਂ ਦੀਆਂ ਸੇਵਾਵਾਂ ਵਡਮੁੱਲੀਆਂ ਆ, ਤੇ ਵਡਮੁੱਲੀਆਂ ਸੇਵਾਵਾਂ ਦੇ ਵਿੱਚ ਉਹਨੇ ਵਡਮੁੱਲਾ ਜਿਹੜਾ ਆ ਉਹ ਸਾਡਾ ਸਾਰਾ ਯੋਗਦਾਨ ਪਾਇਆ। ਅੰਤ ਦੇ ਵਿੱਚ ਫੇਰ ਨਿਮਰਤਾ ਸਹਿਤ ਸਾਰਿਆਂ ਨੂੰ ਬੇਨਤੀ ਕਰਦਾ, ਬਹੁਤ ਕੁਝ ਆ ਬੋਲਣ ਨੂੰ, ਬਤੌਰ ਪੋਲੀਟੀਸ਼ੀਅਨ ਇੱਕ ਦੂਜੇ ਦੇ ਖਿਲਾਫ ਬੋਲੀ ਜਾਈਏ ਜਾਂ ਹੋਰ ਬੋਲੀ ਜਾਈਏ। ਤਖਤ ਸਾਹਿਬਾਨ ਦੇ ਜਥੇਦਾਰ ਜਿਹੜੇ ਆ ਇਹ ਸਤਿਕਾਰਯੋਗ ਆ। ਕੋਈ ਗੱਲ ਕਰਨੀ ਅੰਦਰ ਵੜ ਕੇ ਕੀਤੀ ਜਾ ਸਕਦੀ ਆ। ਸਿੰਘ ਸਾਹਿਬ ਇੱਥੇ ਗਿਆਨੀ ਰਘਬੀਰ ਸਿੰਘ ਜੀ ਆ ਸਾਡੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਘਰ ਵੀ ਉਹਨਾਂ ਦਾ ਵਿੱਚ ਹੀ। ਇਵੇਂ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਘਰ ਵੀ ਉੱਥੇ ਦਮਦਮਾ ਸਾਹਿਬ ਦੇ ਵਿੱਚ ਹੀ ਆ ਤੇ ਇੱਥੇ ਵੀ ਆਉਂਦੇ ਜਾਂਦੇ ਆ। ਕੋਈ ਸੁਝਾਅ ਦੇਣਾ, ਕੋਈ ਗੱਲ ਕਰਨੀ ਆ, ਅੰਦਰ ਵੜ ਕੇ ਕਰ ਲੈਣੀ ਚਾਹੀਦੀ ਆ। ਫਿਰ ਉਹ ਜਿੱਲੇ ਆਪਾਂ ਲੋਕਾਂ 'ਚ ਨਸ਼ਰ ਹੁੰਦੀ ਕੁਦਰਤੀ ਕਈ ਵਾਰੀ ਫਿਰ ਵਿਕਾਰ ਨੂੰ ਸੱਟ ਲੱਗਦੀ ਆ।